ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੁਹਾਡਾ ਸਵਾਗਤ ਹੈ ਅੱਜ ਦੀ ਨਵੀਂ ਵੀਡੀਓ ਵਿੱਚ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਤੁਹਾਨੂੰ ਇੱਕ ਰਿਕੁਐਸਟ ਕਰਦੇ ਹਾਂ ਜੀ, ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਆ ਕਰੋ, ਵੀਡੀਓ ਨੂੰ ਸ਼ੇਅਰ ਤੇ ਲਾਈਕ ਜ਼ਰੂਰ ਕਰਿਆ ਕਰੋ ਜੀ, ਤੇ ਘੰਟੀ ਵਾਲਾ ਬਟਨ ਜ਼ਰੂਰ ਦਬਾ ਲਿਆ ਕਰੋ ਕਿ ਸਾਡੀ ਹਰ ਇੱਕ ਵੀਡੀਓ ਤੁਹਾਡੇ ਤੱਕ ਪਹੁੰਚ ਸਕੇ। ਦੇਖੋ ਜੀ, ਅੱਜ ਜਿਹੜੀ ਮੈਂ ਗੱਲ ਕਰਨੀ ਆ, ਉਹ ਗੱਲ ਕਰਨੀ ਆ ਸਿਰਫ ਮੈਂ ਆਪਣੇ ਆਪ ਲਈ, ਆਪਣੇ ਸਮਾਜ ਲਈ, ਆਪਣੇ ਭੈਣਾਂ ਭਾਈਆਂ ਲਈ। ਦੇਖੋ, ਅੱਗੇ ਅਸੀਂ ਦੇਖਦੇ ਹੁੰਦੇ ਤੇ ਬਜ਼ੁਰਗਾਂ 'ਚ ਵੀ ਜਿਹੜੇ ਓਵਰ ਏਜ ਬਜ਼ੁਰਗ ਹੋ ਜਾਂਦੇ ਨੇ, ਉਹ ਥੋੜ੍ਹੇ ਜਿਹੇ ਦਿਮਾਗੀ ਡਿਸਟਰਬ ਹੋ ਜਾਂਦੇ ਨੇ, ਦਿਮਾਗੀ ਸਟ੍ਰੈਸ 'ਚ ਆ ਜਾਂਦੇ ਨੇ, ਕਿਉਂਕਿ ਉਹਨਾਂ ਦੀ ਉਮਰ ਹੈ ਜਿਹੜੀ ਉਹ ਕਹਿੰਦੇ ਆ ਓਵਰ ਏਜ ਹੋਏ ਹੋਏ ਹੁੰਦੇ ਨੇ। ਅੱਸੀ, ਪਚਾਸੀ, ਨੱਬੇ, ਪਚਾਨਵੇਂ, ਇੱਥੇ ਕੁ ਜਾ ਕੇ ਬੰਦਾ ਸਟ੍ਰੈਸ 'ਚ ਆਉਂਦਾ ਸੀਗਾ। ਹੁਣ ਜਿਹੜਾ ਰੋਗ ਲੱਗਿਆ ਸਾਡੀ ਉਮਰ ਦੇ ਭੈਣਾਂ ਭਾਈਆਂ ਨੂੰ, ਇਹ ਕਹੇ ਜਿਹੇ ਲੋਕਾਂ ਨੂੰ ਇਹ ਰੋਗ ਲੱਗਦਾ ਹੈ ਜਿਹੜੇ ਆਪ ਤੋਂ ਵੱਧ ਆਲੇ ਦੁਆਲੇ ਦੀ ਟੈਨਸ਼ਨ ਲੈਂਦੇ ਨੇ, ਹਰ ਕਿਸੇ ਦੁੱਖ ਸੁੱਖ ਨੂੰ ਬਹੁਤ ਦਿਮਾਗ 'ਤੇ ਲੈ ਜਾਣਾ, ਬਹੁਤ ਡੂੰਘਿਆਈ ਨਾਲ, ਹਰ ਹੱਦੋਂ ਵੱਧ ਰਿਸ਼ਤਿਆਂ ਨੂੰ ਪਿਆਰ ਕਰਨਾ, ਉਹਨਾਂ ਰਿਸ਼ਤਿਆਂ 'ਚ ਜੇ ਕੋਈ ਤੜਫੜ ਹੋ ਗਈ ਫਿਰ ਉਸ ਗੱਲ ਨੂੰ ਬਹੁਤ ਦਿਮਾਗ 'ਤੇ ਲੈ ਜਾਣਾ ਡੂੰਘਿਆਈ ਨਾਲ। ਮੇਰੀਆਂ ਗੱਲਾਂ ਧਿਆਨ ਨਾਲ ਸੁਣਿਓ, ਮੈਂ ਇਹ ਹੱਡ ਬੀਤੀ ਸੁਣਾਉਣ ਲੱਗੀ ਹਾਂ ਤੁਹਾਨੂੰ। ਉਹਨਾਂ ਚੀਜ਼ਾਂ ਨੂੰ ਬਹੁਤ ਦਿਮਾਗ 'ਤੇ ਲੈ ਜਾਣਾ, ਜੇ ਸਾਡੀ ਕਿਸੇ ਨਾਲ ਤਿੜਫੜ ਹੋ ਗਈ ਉਸ ਚੀਜ਼ ਨੂੰ ਬਹੁਤ ਦਿਮਾਗ 'ਤੇ ਲੈ ਜਾਣਾ। ਸਾਡੇ ਕਿਸੇ ਬਹੁਤ ਪਿਆਰੇ ਦੀ ਮੌਤ ਹੋ ਗਈ, ਸਾਡੇ ਕੋਲੋਂ ਕੋਈ ਵਿਛੜ ਗਿਆ ਜਿਹਨੂੰ ਅਸੀਂ ਬਹੁਤ ਦਿਲੀ ਪਿਆਰ ਕਰਦੇ ਹਾਂ, ਉਹ ਕੋਈ ਵੀ ਹੋਵੇ, ਸਾਡਾ ਕੋਈ ਧੀ ਪੁੱਤ ਵਾਲਾ ਰਿਸ਼ਤਾ ਹੈ, ਕੋਈ ਸਾਡਾ ਭੈਣ ਭਾਈ ਵਾਲਾ ਰਿਸ਼ਤਾ ਹੈ, ਸਾਡਾ ਕੋਈ ਮਾਪਿਆਂ ਵਾਲਾ ਰਿਸ਼ਤਾ ਹੈ, ਉਹਨੂੰ ਬਹੁਤ ਜ਼ਿਆਦਾ ਡੂੰਘਿਆਈ ਨਾਲ ਦਿਮਾਗ 'ਤੇ ਲੈ ਜਾਣਾ। ਮੈਂ ਤੁਹਾਨੂੰ ਦੱਸਦੀ ਹਾਂ ਵੀ ਮੈਂ ਫੇਰ ਕਹਿੰਦੀ ਹਾਂ ਵੀ ਮੈਂ ਹੱਡ ਬੀਤੀ ਦੱਸਣ ਲੱਗੀ ਹਾਂ। ਹੁਣ ਜਿਹੜੀ ਮੇਰੀ ਉਮਰ ਹੈ, ਮੇਰੀ ਉਮਰ ਕਿਹੜੀ ਹੈ, ਅਸੀਂ ਉਹ ਉਮਰ 'ਚ ਨੂੰ ਲੰਘ ਰਹੇ ਹਾਂ ਜਿੱਥੇ ਸਾਡੇ ਬੱਚਿਆਂ ਨੂੰ ਸਾਡੀ ਬਹੁਤ ਲੋੜ ਹੈ, ਕਿਉਂਕਿ ਬੱਚਿਆਂ ਦਾ ਜਦੋਂ ਮਾਂ-ਬਾਪ ਪੰਜਾਹ, ਇਕਵੰਜਾ, ਬਵੰਜਾ ਸਾਲ ਦੀ ਏਜ 'ਚ ਹੁੰਦੇ ਨੇ, ਸਾਡੇ ਧੀਆਂ ਪੁੱਤਾਂ ਦਾ ਸੈਟਲ ਹੋਣ ਦਾ ਟਾਈਮ ਹੁੰਦਾ ਹੈ। ਜੇ ਅਸੀਂ ਉਹ ਉਮਰ 'ਚ ਮਾਪੇ ਆਲੇ ਦੁਆਲੇ ਦਾ ਸਟ੍ਰੈਸ ਲੈ ਕੇ ਆਪਣੇ ਘਰ ਦਾ ਮਾਹੌਲ ਖਰਾਬ ਕਰ ਲਈਏ, ਅਸੀਂ ਆਪਣਾ ਸਰੀਰ ਖਰਾਬ ਕਰ ਲਈਏ, ਆਪਣਾ ਦਿਲ ਦਿਮਾਗ ਖਰਾਬ ਕਰ ਲਈਏ, ਫਿਰ ਸਾਡਾ ਬੱਚਾ ਕੁਛ ਨਹੀਂ ਕਰ ਪਾਊਗਾ। ਸਾਡੇ ਬੱਚੇ ਦਾ ਸਾਰਾ ਧਿਆਨ ਆਲੇ ਦੁਆਲਿਓਂ, ਭਾਵੇਂ ਉਹ ਪੜ੍ਹਾਈ 'ਚ ਹੈ, ਭਾਵੇਂ ਬੱਚਾ ਕੋਈ ਕੋਰਸ ਕਰਦਾ ਹੈ, ਭਾਵੇਂ ਬੱਚਾ ਕੋਈ ਆਪਣੇ ਆਪ ਲਈ ਕੁਛ ਸੋਚ ਰਿਹਾ ਵੀ ਮੈਂ ਆਹ ਕਰਨਾ ਹੈ, ਬੱਚੇ ਦਾ ਸਾਰੇ ਪਾਸਿਓਂ ਧਿਆਨ ਹਟ ਕੇ ਆਪਣੀ ਮਾਂ 'ਤੇ ਜਾਂ ਆਪਣੇ ਪਿਓ 'ਤੇ ਲੱਗ ਜਾਊਗਾ। ਬੱਚਾ ਟੈਨਸ਼ਨ 'ਚ ਆ ਜਾਊਗਾ ਵੀ ਹੁਣ ਕੀ ਕਰਾਂ, ਕੰਮ ਚੁਣਾ ਜਾਂ ਮਾਪੇ ਚੁਣਾ, ਕਿਉਂਕਿ ਬੱਚਾ ਜਦ ਮਾਂ ਬਾਪ ਪੰਜਾਹ ਬਵੰਜਾ ਸਾਲ ਦੀ ਏਜ 'ਚ ਹੈ ਨਾ, ਬੱਚਾ ਵੀ ਸਾਡਾ ਅਠਾਈ ਤੀਹ ਸਾਲ ਦੀ ਏਜ 'ਚ ਹੁੰਦਾ ਹੈ, ਬੱਚਾ ਵੀ ਮੈਚਿਓਰ ਹੁੰਦਾ ਹੈ, ਬੱਚਾ ਸੋਚਣ 'ਤੇ ਮਜਬੂਰ ਹੋ ਜਾਂਦਾ ਹੈ। ਮੈਂ ਇਹੀ ਗੱਲਾਂ ਦਾ ਸਾਰੀਆਂ ਦਾ ਇੱਕੋ ਨਿਚੋੜ ਕੱਢਦੀ ਹਾਂ, ਆਪਣੇ ਆਪ ਨੂੰ ਸੰਭਾਲ ਕੇ ਰੱਖੋ, ਆਪਣੇ ਦਿਲ ਦਿਮਾਗ ਨੂੰ ਸਾਂਭ ਕੇ ਰੱਖੋ, ਆਪਣੇ ਬਾਡੀ ਹੈ ਇਹਨੂੰ ਇੰਨੀ ਸਟ੍ਰੈਸ ਤੋਂ ਦੂਰ ਰੱਖੋ ਬਈ ਤੁਸੀਂ ਆਪਣੇ ਆਪ 'ਚ ਪੂਰੇ ਪਰਫੈਕਟ ਹੋ, ਪੂਰੇ ਫਿੱਟ ਹੋ, ਤੁਹਾਡਾ ਦਿਲ ਦਿਮਾਗ ਕੁਛ ਸੋਚ ਪਾਵੇ, ਤੁਸੀਂ ਆਪਣੇ ਬੱਚਿਆਂ ਦੀ ਕੇਅਰ ਕਰ ਸਕੋ। ਹੁਣ ਤੁਸੀਂ ਦੇਖੋ ਬਈ ਕੁਛ ਦਿਨ ਪਹਿਲਾਂ ਮੇਰੀ ਮਾਤਾ ਦੀ ਡੈਥ ਹੋ ਗਈ। ਮੈਂ ਤੁਹਾਨੂੰ ਦੱਸਦੀ ਹਾਂ, ਦੇਖੋ ਹੁੰਦੀ ਮਾਂ ਨਾਲ ਹਰੇਕ ਬੱਚੇ ਦੀ ਅਟੈਚਮੈਂਟ ਹੁੰਦੀ ਹੈ, ਪਰ ਪਤਾ ਨਹੀਂ ਮੈਂ ਸਾਰਿਆਂ ਤੋਂ ਛੋਟੀ ਹਾਂ, ਮੈਂ ਗੱਲ ਖੁੱਲ੍ਹ ਕੇ ਕਰਨ ਲੱਗੀ ਹਾਂ ਤੁਹਾਡੇ ਨਾਲ, ਮੈਂ ਕੋਈ ਪਰਦਾ ਨਹੀਂ ਰੱਖਣ ਲੱਗੀ। ਪਤਾ ਨਹੀਂ ਮੈਂ ਸਾਰੇ ਭੈਣ ਭਾਈਆਂ ਤੋਂ ਛੋਟੀ ਹਾਂ, ਬਈ ਮਾਂ ਨਾਲ ਇੱਕ ਬਹੁਤ ਡੂੰਘਿਆਈ ਤੋਂ ਅਟੈਚਮੈਂਟ ਤੀ, ਬਹੁਤ ਡੂੰਘਿਆਈ ਤੋਂ। ਹਰੇਕ ਜਿਵੇਂ ਨਾ ਇੱਕ ਬੱਚਾ, ਜਿਵੇਂ ਇੱਕ ਬੱਚਾ ਹਰ ਇੱਕ ਗੱਲ ਕੋਈ ਕੁਛ ਕਹਿ ਦੇਵੇ, ਕੋਈ ਬੜਾ ਭੈਣ ਭਾਈ ਕੁਛ ਕਹਿ ਦੇਵੇ, ਜਾਂ ਕੋਈ ਧੀ ਭੈਣ ਦੇ ਸਹੁਰੇ ਘਰ ਗੱਲ ਹੋ ਜਾਵੇ, ਬਈ ਹਰ ਇੱਕ ਗੱਲ ਦਿਲ ਦੀ ਮਾਂ ਨਾਲ ਕਰ ਲੈਣੀ ਹੈ। ਚਲੋ ਸਹੁਰੇ ਘਰ ਤਾਂ ਮਹਾਰਾਜ ਦੀ ਕਿਰਪਾ ਹੈ, ਕਦੇ ਸਾਡੀ ਇਹੋ ਜਿਹੀ ਗੱਲ ਨਹੀਂ ਹੋਈ ਹੈਗੀ ਬਈ ਮਾਂ ਨੂੰ ਦੱਸਣੀ ਪਵੇ। ਮਾਂ ਵੀ ਗਾਹਾਂ ਬਹੁਤ ਉੱਚੀ ਸੁੱਚੀ ਸੋਚ ਦੀ ਮਾਲਕ, ਮਾਂ ਨੇ ਹਮੇਸ਼ਾ ਸਹੀ ਰਸਤਾ ਦਿਖਾਇਆ ਹੈ, ਹਮੇਸ਼ਾ ਰਲ ਕੇ ਰਹਿਣ ਦੀ ਸਲਾਹ ਦਿੱਤੀ ਹੈ, ਰਿਸ਼ਤਿਆਂ ਨੂੰ ਪਹਿਲ ਦੇਣ ਦੀ ਸਲਾਹ ਦਿੱਤੀ ਹੈ। ਪਰ ਪਤਾ ਨਹੀਂ ਕਿਉਂ ਮੈਂ ਗੱਲ ਕਰਦੀ ਹਾਂ, ਦੇਖੋ ਮੈਂ ਵੀ ਹੁਣ ਕੋਈ ਨਿਆਣੀ ਤਾਂ ਹੈ ਨਹੀਂ, ਮੈਂ ਵੀ ਜਵਾਨ ਪੁੱਤ ਦੀ ਮਾਂ ਏ, ਪਰ ਫੇਰ ਵੀ ਜਿਹੜਾ ਇੱਕ ਧੀ ਪੁੱਤ ਹੁੰਦਾ ਨਾ, ਛੋਟਾ ਧੀ ਪੁੱਤ, ਉਹਦੀ ਮਾਂ ਨਾਲ ਅਟੈਚਮੈਂਟ ਬਹੁਤ ਜ਼ਿਆਦਾ ਹੁੰਦੀ ਹੈ। ਜਿੰਨਾ ਚਿਰ ਮਾਂ ਜਿਉਂਦੀ ਬੈਠੀ ਹੈ, ਉਹ ਬੱਚਿਆਂ ਦੀ ਤਰ੍ਹਾਂ ਹੀ ਹਰੇਕ ਗੱਲ ਆਪਣੀ ਮਾਂ ਨੂੰ ਦੱਸਦਾ ਹੈ। ਭਾਵੇਂ ਉਹ ਧੀ ਪੁੱਤ ਮੈਚਿਓਰ ਹੋ ਜਾਵੇ, ਭਾਵੇਂ ਬੁੱਢਾ ਹੋ ਜਾਵੇ, ਪਰ ਫੇਰ ਵੀ ਮਾਂ ਦੀ ਗੋਦ ਇਹੀ ਜਿਹੀ ਹੈ, ਮਾਂ ਦੀ ਮਮਤਾ ਹੀ ਇਹੀ ਜਿਹੀ ਹੈ। ਮੈਨੂੰ ਮਾਂ ਦੇ ਜਾਣ ਦਾ ਦੁੱਖ ਬਹੁਤ ਹੋਇਆ ਹੈ, ਬਹੁਤ ਜ਼ਿਆਦਾ ਹੋਇਆ, ਪਤਾ ਨਹੀਂ ਕਾਹਤੇ। ਇੱਕ ਨਾ ਜਿਵੇਂ ਕਹਿੰਦੇ ਹੁੰਦੇ ਆ ਸਲਾਹਾਂ ਮੁੱਕ ਗਈਆਂ, ਉਹ ਜਗ੍ਹਾ ਹੱਥੋਂ ਖੁੱਸ ਗਈ ਜਿੱਥੇ ਆਪਾਂ ਦੁੱਖ ਆਪਣਾ ਢਿੱਡ ਹੌਲਾ ਕਰਨਾ ਹੁੰਦਾ, ਉਹ ਸਲਾਹਾਂ ਮੁੱਕ ਗਈਆਂ। ਰਿਸ਼ਤੇ ਚਲੋ ਮਹਾਰਾਜ ਦੀ ਕਿਰਪਾ ਨਾਲ ਹੋਰ ਬਥੇਰੇ ਹੁੰਦੇ ਨੇ, ਪਰ ਸਾਰੀ ਦੀਨ ਦੁਨੀਆ ਨੂੰ ਇਹ ਪਤਾ ਵੀ ਮਾਂ ਦਾ ਜਿਹੜਾ ਇੱਕ ਢਿੱਡ ਹੁੰਦਾ ਨਾ, ਉਹ ਖੂਹ ਹੁੰਦਾ ਹੈ। ਉੱਥੇ ਅਸੀਂ ਕੋਈ ਗੱਲ ਸਿੱਟ ਦਈਏ, ਉਹਨੇ ਮੁੜ ਕੇ ਨਿਕਲਣਾ ਨਹੀਂ ਉੱਥੋਂ। ਅਸੀਂ ਕਿਸੇ ਹੋਰ ਰਿਸ਼ਤੇ ਨਾਲ ਆਪਣੇ ਢਿੱਡ ਦੀ ਗੱਲ ਕਰੀਏ, ਅਗਲਾ ਦਸ ਨੂੰ ਦੱਸਦਾ ਗਾਹਾਂ, ਨਹੀਂ ਕੋਈ ਪਰਦਾ ਰੱਖਦਾ। ਮਾਂ ਦੀ ਜਿਹੜੀ ਆਤਮਾ ਮਮਤਾ ਹੁੰਦੀ ਹੈ, ਉਹ ਵੱਖਰੀ ਹੁੰਦੀ ਹੈ, ਮਾਂ ਦੀ ਜਗ੍ਹਾ ਕੋਈ ਨਹੀਂ ਕਦੇ ਲੈ ਸਕਦਾ।
ਮਾਂ ਵਰਗੇ ਬਹੁਤ ਹੋ ਸਕਦੇ ਆ, ਮਾਂ ਨਹੀਂ ਕੋਈ ਹੋ ਸਕਦੀ। ਸੋਈ ਗੱਲਾਂ ਮੈਂ ਗਹਿਰਾਈ ਤੋਂ ਮਾਂ ਦੀ ਮੌਤ ਨੂੰ ਦਿਲ ਤੇ ਲਾ ਬੈਠੀ। ਮੈਨੂੰ ਬਹੁਤ ਮੇਰੇ ਪਰਿਵਾਰ ਨੇ, ਮੇਰੇ ਬੇਟੇ ਨੇ, ਮੇਰੇ ਸਰਦਾਰ ਨੇ ਮੈਨੂੰ ਬਹੁਤ, ਬੀਬੀ ਨੂੰ ਕੱਲ੍ਹ ਮਹੀਨਾ ਹੋ ਗਿਆ ਵੀ ਮੈਂ ਮੈਂ ਤੁਹਾਨੂੰ ਦੱਸਦੀ ਹਾਂ, ਦੇਖ ਮਾਂ ਦੀ ਵੀ ਓਵਰ ਏਜ ਸੀਗੀ, ਇਹ ਨਹੀਂ ਹੈਗਾ ਪੱਕਿਆ ਫਲ ਗਿਆ, ਪਰ ਜਦੋਂ ਨਾ ਬਜ਼ੁਰਗ ਸਾਡਾ ਐਨ ਲਾਸਟ ਸਮੇਂ ਤੱਕ ਸਲਾਹਾਂ ਦਿੰਦਾ ਰਹੇ, ਗੱਲਾਂ ਖੁੱਲ੍ਹ ਕੇ ਕਰਦਾ ਰਹੇ, ਸਾਨੂੰ ਘੂਰਦਾ ਰਹੇ, ਫਿਰ ਸਾਨੂੰ ਨਹੀਂ ਲੱਗਦਾ ਵੀ ਸਾਡੀ ਮਾਂ ਦੀ ਓਵਰ ਏਜ ਹੋਈ ਹੋਈ ਹੈ। ਕਿਉਂਕਿ ਇੱਕ ਬਜ਼ੁਰਗ ਹੁੰਦਾ ਵੀ ਮੰਜੇ 'ਤੇ ਪਿਆ, ਉਹਨੂੰ ਆਪਣੇ ਆਪ ਦੀ ਹੋਸ਼ ਨਹੀਂ, ਉਹ ਉਹਨੂੰ ਆਪਣੀ ਕਿਰਿਆ ਸੋਧਣ ਦਾ ਨਹੀਂ ਪਤਾ, ਉਹਨੂੰ ਕਾਸੇ ਦਾ ਨਹੀਂ ਪਤਾ, ਬੋਲ ਨਹੀਂ ਰਿਹਾ, ਉੱਥੇ ਸਾਨੂੰ ਸਬਰ ਹੁੰਦਾ। ਪਰ ਜਿਹੜਾ ਮਾਂ ਬਾਪ ਨਾ ਸਾਨੂੰ ਲਾਸਟ ਸਮੇਂ ਤੱਕ ਸਲਾਹਾਂ ਦਿੰਦਾ ਰਹੇ, ਘੂਰਦਾ ਰਹੇ, ਉਹਦੇ ਜਾਣ ਦਾ ਦੁੱਖ ਬਹੁਤ ਹੁੰਦਾ ਹੈ ਵੀ ਸਾਨੂੰ ਘੂਰਨਾ ਨਹੀਂ ਕਿਸੇ ਨੇ, ਸਾਨੂੰ ਸਲਾਹਾਂ ਨਹੀਂ ਨੇਕ ਦੇਣੀਆਂ ਕਿਸੇ ਨੇ। ਮੇਰੇ ਪੇਕੇ ਪਰਿਵਾਰ ਨੂੰ ਵੀ ਇਹ ਚੀਜ਼ ਦਾ ਦੁੱਖ ਬਹੁਤ ਹੋਇਆ। ਮੇਰੇ ਨਾਲ ਕੀ ਹਾਦਸਾ ਬੀਤਿਆ ਇੰਨਾ ਸਟਰੈਸ 'ਚ ਰਹਿਣ ਦਾ, ਤੁਹਾਨੂੰ ਮੈਂ ਦੱਸਦੀ ਹਾਂ। ਮੈਂ ਇੰਨੀ ਕੁ ਸਟਰੈਸ 'ਚ ਆ ਗਈ, ਇੰਨੀ ਕੁ ਸਟਰੈਸ 'ਚ ਆ ਗਈ ਬਈ ਮੇਰਾ ਜਿਹੜਾ ਦਿਮਾਗ ਹੈ ਨਾ, ਉਹ ਕਸਾਓ ਪੈਣ ਲੱਗ ਗਿਆ ਮੇਰੇ ਦਿਮਾਗ ਨੂੰ। ਮੈਂ ਗੱਲਾਂ ਕਰਦੀ ਕਰਦੀ ਮੈਨੂੰ ਖੁਦ ਨੂੰ ਨਹੀਂ ਥਾ ਪਤਾ ਲੱਗਦਾ, ਜਿਵੇਂ ਨਾ ਬੰਦੇ ਦਾ ਦਿਮਾਗ ਕੰਮ ਛੱਡ ਦਿੰਦਾ ਹੈ, ਦਿਮਾਗ ਕੰਮ ਛੱਡ ਦਿੰਦਾ, ਬੰਦਾ ਬਹੁਤ ਡਿਪਰੈਸ਼ਨ 'ਚ ਆ ਜਾਂਦਾ ਹੈ। ਮੈਂ ਇੱਦਾਂ ਰਹਿਣ ਲੱਗ ਗਈ। ਮੈਂ ਬਹੁਤ ਆਪਣੇ ਆਪ ਨੂੰ ਘੁਮਾਇਆ, ਬਹੁਤ ਆਪਣੇ ਆਪ ਨੂੰ ਘੁਮਾਇਆ। ਆਹ ਮਹੀਨੇ ਦੇ ਵਿਚਾਲੇ ਵਿਚਾਲੇ ਸਾਨੂੰ ਇੱਕ ਸਾਡੇ ਸ਼ਰੀਕੇ 'ਚ ਵਿਆਹ ਵੀ ਆਇਆ। ਮੈਂ ਉੱਥੇ ਵੀ ਆਪਣੇ ਆਪ ਨੂੰ ਬਹੁਤ ਘੁਲਣ ਮਿਲਣ ਦੀ ਕੋਸ਼ਿਸ਼ ਕੀਤੀ ਵੀ ਮੈਂ ਉੱਧਰੋਂ ਹਟ ਕੇ ਮੈਂ ਇੱਧਰ ਖੁਸ਼ੀ 'ਚ ਆਪਣਾ ਮਨ ਲਾਵਾਂ, ਪਰ ਉਨਾ ਚਿਰ ਇਹ ਮਨ ਉੱਥੇ ਲੱਗਦਾ ਤਾਂ ਜਿੰਨਾ ਚਿਰ ਮੈਂ ਉੱਥੇ ਹੈਗੀ ਹਾਂ। ਜਾਂ ਮੈਂ ਘਰ ਆ ਜਾਣਾ, ਮੇਰਾ ਫੇਰ ਦਿਮਾਗ ਉੱਥੇ ਚਲੇ ਜਾਣਾ, ਰੋਈ ਜਾਣਾ ਪਈ ਨੇ, ਕੰਮ ਕਰਦੀ ਨੇ ਰੋਈ ਜਾਣਾ। ਫਿਰ ਮੈਨੂੰ ਬਹੁਤ ਇਹਨਾਂ ਨੇ ਸਮਝਾਇਆ, ਕਹਿੰਦੇ ਵੀ ਨਹੀਂ, ਵੀ ਤੂੰ ਭਾਗਾਂ ਵਾਲੀ ਐ, ਤੈਨੂੰ ਮਾਂ ਇੰਨੀ ਓਵਰ ਏਜ ਦੀ ਮਾਂ ਤੈਨੂੰ ਛੱਡ ਕੇ ਗਈ ਐ, ਆਪਾਂ ਵੀ ਕਿੰਨੀ ਏਜ ਦੇ ਹੋ ਗਏ, ਵੀ ਸਾਡੇ ਮਾਪੇ ਤਾਂ ਸਾਨੂੰ ਬਚਪਨ 'ਚ ਛੱਡ ਕੇ ਲੰਘ ਗਏ, ਤੂੰ ਭਾਗਾਂ ਵਾਲੀ ਐ। ਮੈਂ ਬਹੁਤ ਇਹ ਚੀਜ਼ 'ਤੇ ਵੀ ਸੋਚਿਆ ਵੀ ਗੱਲ ਤਾਂ ਇਹਨਾਂ ਦੀ ਵੀ ਠੀਕ ਹੈ, ਜਿਨ੍ਹਾਂ ਬੱਚਿਆਂ ਦੇ ਮਾਪੇ ਛੋਟੀ ਏਜ 'ਚ ਮੁੱਕ ਜਾਂਦੇ ਨੇ, ਮਾਪਿਆਂ ਦੀ ਵੀ ਏਜ ਛੋਟੀ ਹੁੰਦੀ ਹੈ, ਬੱਚਿਆਂ ਦੀ ਵੀ ਏਜ ਨਿਆਣੀ ਹੁੰਦੀ ਹੈ, ਵੀ ਅਸੀਂ ਤਾਂ ਫੇਰ ਮੈਚਿਓਰ ਹਾਂ, ਗੱਭਰੂ ਧੀਆਂ ਪੁੱਤਾਂ ਦੇ ਮਾਪੇ ਬਣ ਗਏ ਅਸੀਂ। ਪਰ ਪਤਾ ਨਹੀਂ ਕਿਉਂ ਮੈਂ ਇਹ ਕਹਿੰਦੀ ਹਾਂ ਵੀ ਤੁਸੀਂ ਕਿਸੇ ਤਰ੍ਹਾਂ ਦੀ ਵੀ ਨਾ ਦਿਮਾਗ 'ਤੇ ਟੈਨਸ਼ਨ ਨਾ ਲਿਆ ਕਰੋ, ਅਸੀਂ ਕਿਸੇ ਵੀ ਬਿਮਾਰੀ ਦਾ ਸ਼ਿਕਾਰ ਹੋ ਸਕਦੇ ਹਾਂ। ਮੈਂ ਉਹ ਇੱਕ ਦਿਨ ਮੇਰੇ ਹਾਦਸਾ ਬੀਤਿਆ ਇਹ ਵੀ ਮੇਰਾ ਦਿਮਾਗ ਕੰਮ ਛੱਡ ਗਿਆ ਗੱਲਾਂ ਕਰਦੀ ਕਰਦੀ ਦਾ, ਹੋਇਆ ਇਹ ਕੰਮ ਕੁਛ ਪਲ ਲਈ ਓ ਹੈ। ਮੈਂ ਉੱਦਣ ਦੀ ਇੰਨੀ ਡਰੀ ਹੋਈ ਹਾਂ, ਇੰਨੀ ਮੈਂ ਡਰੀ ਹੋਈ ਹਾਂ, ਮੈਂ ਇੰਨੀ ਆਪਣੇ ਆਪ ਨੂੰ ਹੋਰ ਨਾ ਗੱਲਾਂ 'ਚ ਹੋਰ, ਮੈਂ ਕਦੇ ਪਾਠ ਲਾ ਲੈਂਦੀ ਹਾਂ, ਕਦੇ ਮੈਂ ਮਿਊਜ਼ਿਕ ਵੀ ਲਾ ਲੈਂਦੀ ਹਾਂ, ਕਦੇ ਮੈਂ ਹਾਸੇ ਠੱਠਿਆਂ ਦੀਆਂ ਗੱਲਾਂ ਕਰਦੀ ਹਾਂ। ਮੈਂ ਆਪਣੇ ਦਿਮਾਗ ਨੂੰ ਇੰਨਾ ਘੁਮਾਉਣ ਲੱਗੀ ਹੋਈ ਹਾਂ ਆਲੇ ਦੁਆਲੇ ਵੀ ਕਿਵੇਂ ਨਾ ਕਿਵੇਂ ਮੈਂ ਬੀਬੀ ਕੰਨੀਓਂ ਦਿਮਾਗ ਹਟਾ ਕੇ ਮੈਂ ਇੱਧਰ ਲਾਵਾਂ।
ਕਿਉਂਕਿ ਉਹ ਜਿਹੜਾ ਮੇਰਾ ਕੁਛ ਪਲਾਂ ਦਾ ਹਾਦਸਾ ਮੇਰੇ ਨਾਲ ਬੀਤਿਆ ਦਿਮਾਗੀ, ਮੈਂ ਉਹ ਤੋਂ ਬਹੁਤ ਡਰ ਗਈ। ਮੈਂ ਕਿਹਾ ਵੀ ਕੁਛ ਵੀ ਹੋ ਸਕਦਾ ਇਨਸਾਨ ਨੂੰ, ਬੰਦੇ ਦੀ ਦਿਮਾਗ ਦੀ ਨਾੜ ਵੀ ਫਟ ਸਕਦੀ ਹੈ, ਜਾਂ ਇੰਨੀ ਦਿਮਾਗ ਨੂੰ ਸਟ੍ਰੈਸ ਹੋ ਗਈ ਬੰਦਾ ਡਿਪਰੈਸ਼ਨ 'ਚ ਵੀ ਜਾ ਸਕਦਾ, ਬੰਦਾ ਸਦਾ ਲਈ ਮੰਜੇ ਪਰ ਵੀ ਪੈ ਸਕਦਾ, ਦਿਮਾਗ ਵੀ ਕੰਮ ਛੱਡ ਸਕਦਾ, ਕੁਛ ਵੀ ਹੋ ਸਕਦਾ। ਸਾਹਮਣੇ ਵਾਲੇ ਨੂੰ ਐਂ ਲੱਗਦਾ ਵੀ ਪਤਾ ਨਹੀਂ ਅਗਲੇ ਨੂੰ ਬੋਲਣ ਦੀ ਲਿਆਕਤ ਨਹੀਂ, ਪਤਾ ਨਹੀਂ ਸੁਭਾਅ ਇੱਦਾਂ ਦਾ ਨਹੀਂ। ਜਿਹੜਾ ਇੱਕ ਨਾ ਬਹੁਤ ਕਹਿੰਦੇ ਹੁੰਦੇ ਆ ਮਨ ਤੋਂ ਸਾਫ਼ ਇਨਸਾਨ ਹੋਵੇ, ਹਰ ਇੱਕ ਨੂੰ ਦਿਲੀ ਪਿਆਰ ਕਰਦਾ ਹੋਵੇ, ਉਹਦਾ ਸਟ੍ਰੈਸ 'ਚ ਆਉਣਾ ਵਾਕਿਆ ਹੀ ਤੈਅ ਹੈ। ਜਿਹੜੇ ਲੋਕ ਢੀਠ ਜਿਹੇ ਹੁੰਦੇ ਨੇ, ਜਿਹੜੇ ਲੋਕ ਬਹੁਤਾ ਕਿਸੇ ਨੂੰ ਅਹਿਮੀਅਤ ਨਹੀਂ ਦਿੰਦੇ, ਬਹੁਤਾ ਰਿਸ਼ਤਿਆਂ ਨੂੰ ਵੀ ਅਹਿਮੀਅਤ ਨਹੀਂ ਦਿੰਦੇ, ਗੱਲਾਂ ਬਾਤਾਂ ਤੇ ਹੀ ਮਤਲਬ ਰੱਖਦੇ ਆ, ਉਹਨਾਂ ਨੂੰ ਦਿਲ 'ਚ ਨਹੀਂ ਤਾਰਦੇ, ਰੂਹਾਂ 'ਚ ਨਹੀਂ ਰਿਸ਼ਤੇ ਉਤਰੇ ਹੁੰਦੇ, ਉਹਨਾਂ ਨੂੰ ਕੋਈ ਪਰਵਾਹ ਨਹੀਂ ਹੁੰਦੀ। ਉਹਨਾਂ ਦੇ ਕੋਲ ਰਹੋ, ਤੁਸੀਂ ਮਰੋ ਜੀਓ, ਉਹਨਾਂ ਨੂੰ ਕੋਈ ਪਰਵਾਹ ਨਹੀਂ ਹੁੰਦੀ, ਤੁਸੀਂ ਔਖੇ ਰਹੋ ਸੌਖੇ ਰਹੋ। ਠੀਕ ਹੈ ਜੀ। ਐਦਾਂ ਦੇ ਰੋਗ ਵੀ ਬਹੁਤ ਭੋਲੇ ਇਨਸਾਨਾਂ ਨੂੰ ਲੱਗਦੇ ਨੇ, ਇਮੋਸ਼ਨਲ ਹੁੰਦੇ ਨੇ ਜਿਹੜੇ, ਉਹਨਾਂ ਇਨਸਾਨਾਂ ਨੂੰ ਇੱਦਾਂ ਦੇ ਰੋਗ ਲੱਗਦੇ ਨੇ। ਜਿਹੜੇ ਬਹੁਤ ਆਪਣੇ ਰਿਸ਼ਤਿਆਂ ਨੂੰ ਪਿਆਰ ਕਰਦੇ ਆ, ਉਹਨਾਂ ਨੂੰ ਇੱਦਾਂ ਦੇ ਰੋਗ ਲੱਗਦੇ ਆ। ਪਰ ਜੇ ਤੁਹਾਨੂੰ ਰੋਗ ਵੀ ਲੱਗਦਾ ਤਾਂ ਕਿਸੇ ਨੂੰ ਤੁਹਾਡੀ ਕੋਈ ਪਰਵਾਹ ਨਹੀਂ। ਤੁਸੀਂ ਆਪਣਾ ਘਰ ਖਰਾਬ ਕਰ ਬੈਠੋਗੇ, ਆਪਣੇ ਬੱਚਿਆਂ ਦੀ ਜ਼ਿੰਦਗੀ ਬਰਬਾਦ ਕਰ ਬੈਠੋਗੇ, ਆਪਣੀ ਜੀਵਨ ਸਾਥੀ ਦੀ ਜ਼ਿੰਦਗੀ ਬਰਬਾਦ ਕਰ ਬੈਠੋਗੇ। ਮੈਂ ਉਸ ਦਿਨ ਤੋਂ ਮੈਂ ਸੋਚ ਲਿਆ, ਮੈਂ ਕਿਹਾ ਨਹੀਂ, ਨਾ ਤਾਂ ਮਾਂ ਤੇ ਉੱਪਰ ਨੂੰ ਕੋਈ ਰਿਸ਼ਤਾ ਹੈ, ਇੰਨਾ ਕਿਸੇ ਬਾਰੇ ਸੋਚਣ ਦੀ ਲੋੜ ਨਹੀਂ। ਕਿਉਂਕਿ ਇਹ ਰੋਗ ਵੀ ਸਾਨੂੰ ਉਦੋਂ ਲੱਗਦੇ ਆ, ਇਹ ਇੱਕ ਰਿਸ਼ਤੇ ਨਾਲ ਰੋਗ ਨਹੀਂ ਲੱਗ ਜਾਂਦੇ, ਇਹ ਰੋਗ ਵੀ ਜਦ ਲੱਗਦੇ ਆ ਜਾਂ ਸਾਡੇ ਹੱਥੋਂ ਬਹੁਤ ਰਿਸ਼ਤੇ ਖਿਸਕ ਜਾਂਦੇ ਨੇ। ਜਦੋਂ ਅਸੀਂ ਬਚਪਨ 'ਚ ਬਹੁਤ ਦੁੱਖ ਦੇਖ ਲੈਂਦੇ ਹਾਂ, ਫਿਰ ਉਹ ਹੌਲੀ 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 ਕਹਿੰਦੇ ਹੁੰਦੇ ਨੇ ਨਾ ਵੀ ਉਮਰ ਦੇ ਹਿਸਾਬ ਨਾਲ ਸ਼ਕਤੀ ਘਟਦੀ ਚਲੇ ਜਾਂਦੀ ਆ ਸਾਡੇ ਸਰੀਰ 'ਚ ਦੁੱਖ ਸਹਿਣ ਦੀ। ਫਿਰ ਤਾਂ ਇਹ ਜਿਹੜੇ ਟੈਨਸ਼ਨ ਆਏ, ਮਮਤਾ ਏ, ਦਿਲੀ ਪਿਆਰ ਹੈ, ਇਹ ਫਿਰ ਰੋਗ ਬਣ ਜਾਂਦੇ ਨੇ। ਮੈਂ ਆਪਣੇ ਉਮਰ ਦੇ ਭੈਣਾਂ ਭਾਈਆਂ ਨੂੰ ਜ਼ਰੂਰ ਕਹੂੰਗੀ ਬਈ ਤੁਹਾਡੀ ਜਿਹੜੀ ਉਮਰ ਹੈ ਇਹ ਬਹੁਤ ਕੀਮਤੀ ਸਮਾਂ ਹੁੰਦਾ ਹੈ, ਬੱਚਿਆਂ ਦਾ ਸੈਟਲ ਹੋਣ ਦਾ, ਬੱਚਿਆਂ ਨੂੰ ਵਿਆਹੁਣ ਦਾ ਟਾਈਮ ਹੁੰਦਾ, ਬੱਚਿਆਂ ਦੇ ਪਰਿਵਾਰਾਂ ਕੰਨੀ ਆਪਾਂ ਧਿਆਨ ਦੇਣਾ ਹੁੰਦਾ। ਅਸੀਂ ਆਪਣੀ ਵੀ ਉਹ ਏਜ 'ਚ ਹੁੰਦੇ ਹਾਂ ਵੀ ਜਿੱਥੋਂ ਅਸੀਂ ਫਿਰ ਗਾਹਾਂ ਹੌਲੀ ਹੌਲੀ ਵੀਕ ਹੁੰਦੇ ਹੁੰਦੇ ਵੀਕ ਹੋ ਜਾਂਦੇ ਹਾਂ। ਇਹ ਉਮਰ ਅਜੇ ਆਪਣੀ ਫੇਰ ਵੀ ਪਾਵਰਫੁੱਲ ਹੈ, ਅਸੀਂ ਇਹਦੇ ਵਿੱਚ ਆਪਣੇ ਆਪ ਨੂੰ ਸੰਭਾਲ ਕੇ ਰੱਖੀਏ, ਆਪਣੇ ਦਿਲ 'ਤੇ ਕਾਬੂ ਰੱਖੀਏ, ਅਸੀਂ ਆਪਣੇ ਦਿਮਾਗ 'ਤੇ ਕਾਬੂ ਰੱਖੀਏ, ਅਸੀਂ ਰੋਗੀ ਨਾ ਬਣੀਏ। ਜੇ ਅਸੀਂ ਇਹ ਉਮਰ 'ਚ ਰੋਗ ਲਾ ਲਿਆ ਫਿਰ ਅਸੀਂ ਖਤਮ ਹਾਂ। ਅਸੀਂ ਜ਼ਿੰਦਗੀ ਦੇ ਜਿਹੜੇ ਗਾਹਾਂ ਵਾਲੇ ਸਮਾਂ ਹੈ ਉਹ ਮੰਜੇ ਪਰ ਵੀ ਪੈ ਸਕਦੇ ਹਾਂ। ਠੀਕ ਹੈ ਜੀ। ਸੋ ਇਹ ਗੱਲਾਂ ਨੇ, ਮੈਂ ਇਹ ਗੱਲ ਕਰਨੀ ਤਾਂ ਜ਼ਰੂਰੀ ਸਮਝੀ ਹੈ ਕਿਉਂਕਿ ਇਹ ਹਾਦਸਾ ਮੇਰੇ ਨਾਲ ਖੁਦ ਬੀਤ ਗਿਆ।
ਕੋਈ ਲੋੜ ਨਹੀਂ ਹੱਦੋਂ ਵੱਧ ਟੈਨਸ਼ਨ ਲੈਣ ਦੀ। ਜੋ ਪਰਮਾਤਮਾ ਨੇ ਕਰਨਾ ਉਹੀ ਕਰਨਾ ਹੈ। ਉਹਦੇ ਕਰੇ ਨੂੰ ਅਸੀਂ ਟਾਲ ਨਹੀਂ ਸਕਦੇ, ਸਿਰਫ ਕਬੂਲ ਸਕਦੇ ਹਾਂ, ਸਬਰ ਕਰ ਸਕਦੇ ਹਾਂ। ਠੀਕ ਹੈ ਜੀ। ਸੋ ਇਹੀ ਗੱਲਾਂ, ਸਭ ਆਪਣੇ ਆਪਣੇ ਪਰਿਵਾਰਾਂ 'ਚ ਹੱਸਦੇ ਰਹੋ, ਵੱਸਦੇ ਰਹੋ। ਸੱਚੇ ਪਾਤਸ਼ਾਹ ਕਿਸੇ ਨੂੰ ਤੱਤੀ ਵਾ ਨਾ ਲਾਵੇ, ਸਭ ਦੇ ਧੀਆਂ ਪੁੱਤ ਸੁਖੀ ਵਸਣ। ਮੈਂ ਤਾਂ ਇਹੀ ਰਿਕੁਐਸਟ ਕਰਦੀ ਹੁੰਦੀ ਹਾਂ ਹਮੇਸ਼ਾ, ਮੇਰੇ ਵੀਰ ਸੁਖੀ ਵਸਣ ਜਿਨ੍ਹਾਂ ਦੇ ਸਿਰਾਂ 'ਤੇ ਘਰ ਚੱਲਦੇ ਨੇ, ਅਸੀਂ ਰਾਜ ਕਰਦੀਆਂ। ਠੀਕ ਹੈ ਜੀ। ਚਲੋ ਠੀਕ ਹੈ ਜੀ, ਬੋਲਦਿਆਂ ਕੋਲੋਂ ਫਿਰ ਵੀ ਭੁੱਲ ਚੁੱਕ ਹੋ ਗਈ ਹੋਵੇ ਤਾਂ ਜ਼ਰੂਰ ਮਾਫ ਕਰਿਓ। ਸਤਿ ਸ਼੍ਰੀ ਅਕਾਲ ਜੀ।